ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ, ਦੋ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਤੇ ਤਿੰਨ ਗੱਭਣਾਂ ਬਿਲਕੁਲ ਤਿਆਰ। ਆਪਾਂ ਪਹੁੰਚੇ ਹਾਂ ਬਗੀਚੇ ਭਾਜੀ ਹੋਣਾ ਕੋਲ। ਚਲੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਕਿਰਪਾ ਜੀ ਮਾਲਕ ਦੀ, ਤੁਸੀਂ ਸੁਣਾਓ?
ਬਸ ਵਧੀਆ ਚਾਹੀਦਾ ਜੀ।
ਹਾਂਜੀ, ਠੀਕ ਠਾਕ ਆ।
ਚਲੋ ਵਧੀਆ ਚਾਹੀਦਾ ਭਾਜੀ। ਹੋਰ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਤੇ ਚੜ੍ਹਦੀ ਕਲਾ ਚਾਹੀਦੀ ਭਾਜੀ।
ਮਾਲ ਮੂਲ ਬੜਾ ਤੇ ਘੱਟ ਲੱਭਣ ਦਿਆ।
ਬਹੁਤ ਘੱਟ ਭਾਜੀ ਲੱਭਦਾ ਜੀ।
ਠੀਕ ਹੈ।
ਹਾਂਜੀ ਹਾਂਜੀ, ਮੈਂ ਵੀ ਸਵੇਰ ਦਾ ਹੀ ਨਿਕਲਿਆ ਹਾਂ ਤੇ ਆਹ ਦੋ ਹੀ ਡੰਗਰ ਮਿਲੇ ਇੱਕ ਆਹ ਤੇ ਇੱਕ ਆਹ ਹੁਣ।
ਚਲੋ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ,
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਠੀਕ ਹੈ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9041796783।
ਠੀਕ ਹੈ ਜੀ, ਕਰੀਏ ਸ਼ੁਰੂਆਤ।
ਹਾਂਜੀ ਹਾਂਜੀ ਭਾਜੀ।
ਦੱਸਿਓ ਹਾਂ, ਪਹਿਲੇ ਨੰਬਰ ਤੇ ਜਿਹੜੀ ਝੋਟੀ, ਇਹਦਾ ਕੀ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਆ?
ਇਹ ਭਾਜੀ ਦੂਜਾ ਸੂਆ ਜੇ ਝੋਟੀ ਦਾ, ਹਜੇ ਹਫਤਾ ਲੈ ਜੂਗੀ ਝੋਟੀ।
ਅੱਛਾ ਜੀ, ਠੀਕ ਹੈ ਜੀ,
ਇਹ ਆਪਣੇ ਬੰਦੇ ਕੋਈ ਝੋਟੀ ਆਈ ਆ ਸਾਹਮਣੇ ਪਿੰਡੋਂ, ਤੇ ਦੁੱਧ ਝੋਟੀ ਨੇ ਪਹਿਲੇ ਸੂਏ 12 ਤੋਂ ਪਲੱਸ ਇਹਨੇ ਵੀ ਦਿੱਤਾ ਹੈ।
ਠੀਕ ਹੈ ਠੀਕ ਹੈ ਠੀਕ ਹੈ ਜੀ,
ਹਾਂਜੀ, ਬੇਸ਼ੱਕ ਕੋਈ ਵੀਰ ਆਪਣੇ ਕੋਲ ਗਰੰਟੀ ਲਿਖਾ ਕੇ ਲੈ ਜੇ ਝੋਟੀ।
ਠੀਕ ਹੈ ਠੀਕ ਹੈ ਜੀ।
ਠੀਕ ਆ, ਦੁੱਧ 13-14 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਤੇ ਐਤਕੀ ਕਿੰਨਾ ਕੁ ਫਿਰ ਚਵਾਊਗੀ?
ਹਾਂਜੀ, ਮੈਂ ਖੋਲ ਕੇ ਵਿਖਾਉਣਾ।
ਠੀਕ ਹੈ ਜੀ, ਹਾਂਜੀ ਖੋਲੋ। ਹਾਂਜੀ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ, ਜੈਡ ਬਲੈਕ ਬਿਲਕੁਲ ਝੋਟੀ। ਪਿਛਲੇ ਸੂਏ ਦਾ ਮਿਲਕ ਰਿਕਾਰਡ ਇਹਦਾ ਹੈਗਾ ਵਾ ਕੋਈ 13 ਲੀਟਰ ਵੀਰ ਕਹਿੰਦਾ ਕਿ ਐਤਕੀ ਵੀ ਚਲੋ ਆਂਦਾ 13-14 ਦੀਆਂ ਹੀ ਕਹਿੰਦੇ ਆ। ਤੇ ਬਾਕੀ ਗਰੰਟੀ ਵਾਲਾ ਵਾ, ਜਿਸ ਤਰ੍ਹਾਂ ਮਰਜ਼ੀ ਵੀਰ ਕਹਿੰਦਾ ਭਾਵੇਂ ਕੋਈ ਲਿਖਾ ਕੇ ਲੈ ਜੇ ਮੇਰੇ ਕੋਲੋਂ। ਤੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਇਹਦਾ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਹਾਂਜੀ ਬਾਈ ਜੀ, ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ ਜੇ। ਤੇ ਮਿਲਕ ਵੈਨ ਜੀ ਬਹੁਤ ਚੰਗੀਆਂ ਇਹਦੇ। ਦੂਜਾ ਸੂਆ ਸੂਣਾ ਭਾਜੀ ਨੇ?
ਹਾਂਜੀ, ਦੂਜਾ ਸੂਆ ਜੇ।
ਠੀਕ ਹੈ ਜੀ,
ਹਾਂਜੀ, ਮੈਂ ਦੇਣਾ ਨੇ ਹਫਤਾ ਲੈ ਜਾਣਾ ਜੀ।
ਠੀਕ ਹੈ ਠੀਕ ਹੈ।
ਹਾਂਜੀ
ਫਿਰ ਸੂਣ ਤੱਕ ਇਹਦੇ ਚੰਗਾ ਬਣਾ ਲੂਗਾ ਨਾ ਹਨਾ।
ਹਾਂਜੀ ਹਾਂਜੀ
ਹਾਂਜੀ ਬਾਈ ਜੀ, ਚੈੱਕ ਕਰੋ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ। ਬਾਕੀ ਦੇ ਹਫ਼ਤੇ ਕੁ ਲਾਗੇ ਬੰਨੇ ਦੇ ਟਾਈਮ ਖੜਦੀ ਹੈ ਜੇ, ਤੇ ਸੂਣ ਤੱਕ ਚੰਗਾ ਚਲੋ ਅਡਰ ਕੁਆਲਿਟੀ ਬਣ ਜਾਣੀ ਇਹਦੀ।
ਹਾਂਜੀ।
ਕੀ ਮੁੱਲ ਭਾਜੀ ਇਹਦਾ ਹੈ?
ਮੁੱਲ ਭਾਜੀ ਇਹਦਾ 85 ਜੇ।
ਅੱਛਾ ਜੀ, ਕਰ ਦਈਏ ਮਾਨਤਾਨ?
ਹਾਂਜੀ, ਤੇ ਆਪਾਂ ਲਾਸਟ 80,000 ਦੀ ਦੇਵਾਂਗੇ ਝੋਟੀ।
ਹਾਂ ਨਾ, 80,000 ਦੀ।
ਹਾਂਜੀ, ਹਾਂ ਨਾ, 80,000 ਦੀ।
ਲਓ ਬਾਈ ਜੀ, 80,000 ਦੀ।
ਹਾਂਜੀ,
ਤੇ ਦੁੱਧ ਦੀ ਜਿਹੜੀ ਗਰੰਟੀ ਵੀਰ ਕਹਿੰਦਾ ਕਿ ਲਿਖ ਕੇ ਭਾਵੇਂ ਕੋਈ ਸਾਡੇ ਕੋਲ ਲੈ ਜੇ।
ਬਿਲਕੁਲ ਬਿਲਕੁਲ ਭਾਜੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਨਾ, ਗੋਲ ਸਿੰਗ ਆ ਤੇ ਜੈਡ ਬਲੈਕ ਆ, ਪੂਛ ਤੇ ਹੈਗੇ ਵਾਲ ਥੋੜੇ ਬਹੁਤੇ ਚਿੱਟੇ।
ਹਾਂਜੀ ਹਾਂਜੀ,
ਤੇ ਦੂਜੇ ਨੰਬਰ ਤੇ ਇਧਰੋਂ ਕਰੀਏ ਉਧਰੋਂ?
ਇਧਰੋਂ ਕਰ ਲਓ, ਇਹ ਵੀ ਦੂਜਾ ਸੂਆ ਹੀ ਜੀ।
ਠੀਕ ਹੈ ਜੀ,
ਹਾਂਜੀ, ਇਹਦੇ ਵੀ 14-15 ਦਿਨ ਹੈ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ?
ਇਹ ਤਾਂ ਭਾਜੀ ਇੱਥੋਂ ਪਿੰਡੋਂ ਹੀ ਲਈ ਹੈ ਝੋਟੀ।
ਅੱਛਾ ਜੀ,
ਹਾਂਜੀ, ਇਹ ਵੀ ਝੋਟੀ ਦੁੱਧ 12 ਕਿਲੋ ਤੋਂ ਪਲੱਸ ਹੀ ਦਊਗੀ, ਦੂਜਾ ਸੂਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲੇ ਸੂਏ 10 ਤੋਂ ਪਲੱਸ ਦਿੱਤਾ ਇਹਨੇ।
ਠੀਕ ਹੈ। ਇਹ ਵੀ ਜੈਡ ਬਲੈਕ ਲੈਣ ਦੀ ਆ।
ਹਾਂਜੀ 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 ਹਾਂਜੀ, ਤੇ ਖੋਲ ਦੇਣੇ।
ਖੋਲੋ ਫਿਰ, ਇਹ ਵੀ ਖੋਲ ਕੇ ਵਿਖਾਈਏ।
ਹਾਂਜੀ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ। ਐਨ ਜੈਡ ਬਲੈਕ ਦਾ ਸਿੰਗ ਵੀ ਬਿਲਕੁਲ ਗੋਲ ਆ। ਤੇ ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਇਹਦਾ। ਇਹ ਵੀ ਦਿਨ ਕੋਈ ਲੈ ਜਾਊਗੀ 15 16, 15 16 ਵੀਰ ਖੜੇ ਕਿਆ?
ਹਾਂ, ਇੰਨੇ ਦਿਨ ਲੈ ਜਾਣੇ ਭਾਜੀ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ, 22 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਅੱਛਾ ਜੀ।
ਉੱਤੇ ਤੁਹਾਨੂੰ ਪਤਾ 2-4 ਦਿਨ ਡੰਗਰ ਲੈ ਜਾਂਦਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਮੇਰੇ ਹਿਸਾਬ ਨਾਲ 16 ਕਿ 15 ਤਰੀਕ ਅੱਜ?
ਹਾਂਜੀ ਹਾਂਜੀ, ਹਜੇ 14-15 ਦਿਨ ਹੈਗੇ ਜੀ।
ਠੀਕ ਹੈ। ਤੇ ਬਾਕੀ ਸੂਣ ਤੱਕ ਢਿੱਲਾਂ ਜੇ ਬਹੁਤ ਹਵਾਨੇ ਵਿੱਚ ਚੰਗਾ ਭਰ ਲਊਗੀ ਇਹ ਵੀ।
ਆ ਜਾ।
ਤਾਂ ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ, ਬਿਲਕੁਲ ਗਿੱਠ ਗਿੱਠ ਤੇ ਥਣ ਲੱਗਾ ਉਹਦਾ ਵੀ। ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਭਾਜੀ ਮੁੱਲ ਭਾਵੇਂ 85 ਕਰੀਏ, ਭਾਵੇਂ 80 ਕਰੀਏ, 78,000 ਦੀ ਝੋਟੀ ਦੇ ਦਾਂਗੇ।
ਅੱਛਾ ਜੀ, 78,000 ਦੀ।
ਹਾਂ, 78 ਦੀ ਦੇ ਦਾਂਗੇ।
ਲਓ ਬਾਈ ਜੀ, 78,000 ਦੀ, ਬਾਕੀ ਚਲੋ ਮੌਕੇ ਤੇ ਕਰ ਦਿਓ ਮਾਨਤਾਨ ਵੀਰਾਂ ਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਅਜੇ ਤੀਜੇ ਨੰਬਰ ਤੇ ਨੀਲੀ ਰਾਵੀ ਆ ਗਈ,
ਹਾਂਜੀ,
ਦੱਸਿਓ ਇਹਦੇ ਬਾਰੇ ਕੀ ਇਹਦਾ ਮੁੱਲ।
ਇਹ ਭਾਜੀ ਮੇਰੇ ਸਾਹ ਸੂਪੂਗੀ ਅੱਜ ਹੀ, ਆਵੇ ਡੋਕੇ ਡਾਕੇ ਪਾ ਗਈ ਆ, ਪੱਠੇ ਨੇ ਘੱਟ ਖਾਦੇ ਆ।
ਠੀਕ ਹੈ ਜੀ।
ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂ, ਸੂਪੂਗੀ ਮੈਂ ਬਹੁਤ ਚੰਗੀ ਆ, ਪੱਠੇ ਥੋੜੇ ਜਿਹੇ ਘੱਟ ਖਾਦੇ ਨੇ।
ਬਾਕੀ ਹਵਾਨੇ ਤੇ ਵੀ ਇਹਦੀਆਂ ਨਿਸ਼ਾਨੀਆਂ ਆ ਗਈਆਂ ਜੇ, ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਸਿੰਗ ਦੇਖੋ ਬਿਲਕੁਲ ਐ ਕੁੰਡਾ ਕੀਤਾ ਇਹਨੇ।
ਹਾਂਜੀ, ਇਹਨੇ ਸੂਪੂ ਰਾਤ ਰਾਤ ਹੀ ਸੂਪੂਗੀ। ਹਾਂਜੀ
ਅਡਰ ਕੁਆਲਿਟੀ ਚੈੱਕ ਕਰੋ ਲਾਗੇ ਤੋਂ ਤੁਸੀਂ, ਬਿਲਕੁਲ ਤਿਆਰ ਆ।
ਹਾਂਜੀ
ਬਾਕੀ ਵੀਰ ਕਹਿੰਦਾ ਕਿ ਅੱਜ ਸ਼ਾਇਦ ਸੂਈ ਪਵੇ।
ਹਾਂਜੀ, ਸੂਪੂਗੀ ਇਹ ਨਾ, ਪੱਠੇ ਘੱਟ ਖਾਦੇ ਜਿਹਨੇ ਆ, ਫੋਸ ਵੀ ਪਤਲਾ ਡੈਬੀ ਕਰਨਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ। ਇਹਦਾ ਕੀ ਮਿਲਕ ਰਿਕਾਰਡ ਭਾਜੀ?
ਬਾਕੀ ਦੁੱਧ ਨੂੰ ਬੜੀ ਚੰਗੀ ਆ ਮੈਂ, ਦੁੱਧ 11 12 11 12 ਕਿਲੋ ਚੋਈ ਜਾਊਗੀ।
ਠੀਕ ਹੈ ਜੀ।
ਹਾਂਜੀ
ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂਜੀ,
ਐਚ ਐਫ ਗਾਵਾਂ ਵਰਗਾ ਹੀ ਹਵਾਨਾ ਤੁਸੀਂ ਚੈੱਕ ਕਰ ਸਕਦੇ ਜੇ। ਤੇ 12-13 ਲੀਟਰ ਵੀਰ ਕਹਿੰਦਾ ਕਿ ਇਹ ਵੀ ਚਵਾਈ ਜਾਣਾ ਆਰਾਮ ਨਾਲ ਨੇ ਦੁੱਧ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਭਾਈ 75 ਕਰੀਏ, 70 ਦੇ ਦਈਏ, ਕਰ ਦੋ ਤੁਸੀਂ ਆਪ ਹੀ, ਦੋ ਹੀ ਛੱਡ ਦਿੰਨੇ ਭਾਈ।
ਅੱਛਾ, ਕਰ ਦਈਏ ਥੋੜਾ ਜਿਹਾ ਮਾਨਤਾਨ, 1000 ਛੱਡ ਦਈਏ, 68,000 ਦੀ।
ਹਾਂ, 68,000 ਦੇ ਦਿੰਨੇ।
ਲਓ ਬਾਈ ਜੀ, 68,000 ਦੀ ਆ ਗਈ ਨੀਲੀ ਰਾਵੀ।
ਹਾਂਜੀ,
ਤੇ ਦੁੱਧ ਇਹਨੇ ਵੀ 12-13 ਲੀਟਰ ਚਵਾਈ ਜਾਣਾ ਵਾ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਆ ਵੀ ਤਾਜੀ ਸੂਈ ਆ, ਤੀਜਾ ਚੌਥਾ ਦਿਨ ਆ।
ਠੀਕ ਹੈ ਜੀ।
ਇਹ ਵੀ ਤੁਹਾਨੂੰ ਮੈਂ ਖੋਲ ਕੇ ਵਿਖਾਉਂਦਾ ਜੀ।
ਕਿੰਨਾ ਕੁ ਜਿਹਦੇ ਥੱਲੇ ਦੁੱਧ ਤਿਆਰ ਆ?
ਇਹਦੇ 8 ਕਿਲੋ ਹੋਊਗਾ, ਬੋਲੇ ਚੋਂ ਨਿਕਲੀ ਹੈ ਜੇ।
ਬੌਲਾ ਹੀ ਅਜੇ। ਅੱਛਾ ਜੀ,
ਹਾਂਜੀ, ਇਹਦੇ 8 ਕਿਲੋ ਹੋਊਗਾ, ਤਾਜੀ ਸੂਈ ਬਿਲਕੁਲ ਚੌ ਪੰਜਾਂ ਦਿਨਾਂ ਦੀ।
ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਇਹ ਵੀ ਚੈੱਕ ਕਰ ਸਕਦੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਹੈ ਬਹੁਤ ਪਿਆਰਾ ਇਹਦਾ ਵੀ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਲਾਗੇ ਤੋਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਇਓ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਹੈ ਇਹ ਵੀ ਜੈਡ ਬਲੈਕ ਚ ਆ ਗਈ ਪਿਓਰ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ ਇਹ?
ਦੁੱਧ ਭਾਜੀ 10 ਤੋਂ ਪਲੱਸ ਹੀ ਜਾਊਗੀ ਇਹ ਵੀ।
ਠੀਕ ਹੈ ਜੀ।
ਹਾਂਜੀ।
4 ਦਿਨ ਹੋਏ ਬਾਈ ਜੀ ਸੂਈ ਨੂੰ ਤੇ 8 ਲੀਟਰ ਤੋਂ ਜਿਹੜਾ ਬੌਲਾ ਲਾ ਲੇ ਕੋਈ ਦੁੱਧ ਲਾ ਲੇ ਵੀਰ, ਬਿਲਕੁਲ ਤਿਆਰ ਆ।
ਹਾਂਜੀ,
ਬਾਕੀ ਤੁਹਾਨੂੰ ਪਤਾ ਕਿ ਮੈਲੇ ਮੂਲੇ ਤੋਂ ਬਾਅਦ ਚ ਹੀ ਪਸ਼ੂ ਦੁੱਧੋਂ ਤੁਰਦਾ ਹੁੰਦਾ ਵਾ।
ਹਾਂਜੀ, ਇਹ ਚੌਥਾ ਕੁ ਦਿਨ ਹੀ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਮੁੱਲ ਫਿਰ ਭਾਜੀ?
ਹਾਂਜੀ।
ਇਹਦਾ ਕੀ ਮੁੱਲ ਕਰਨਾ ਫਿਰ?
ਇਹ ਵੀ ਭਾਜੀ ਦੇ ਦਈਏ ਆਪਾਂ ਸੇਮ ਜਾਂ ਬੋਲੀ ਦੇ ਰੇਟ ਤੇ ਦੇ ਦਈਏ 68 ਦੀ।
68,000 ਦੀ?
ਹਾਂਜੀ।
ਕੀ ਕਰ ਦਈਏ ਮਾਨਤਾਨ?
ਵੇਖ ਲਓ ਜਿਸ ਤਰ੍ਹਾਂ ਚੰਗਾ ਲੱਗਦਾ।
ਨਹੀਂ, ਤੁਸੀਂ ਦੱਸ ਦਿਓ।
ਕਰ ਦੋ, ਕੋਈ ਗੱਲ ਨਹੀਂ, ਹੋਰ ਹਜ਼ਾਰ ਛੱਡ ਦਿੰਦੇ ਆ।
ਹਜ਼ਾਰ?
ਹਾਂਜੀ।
67,000 ਦੀ?
ਆ 67 ਦੇ ਦਈਏ।
ਠੀਕ ਹੈ ਜੀ। ਲਓ ਬਾਈ ਜੀ, 67,000 ਦੀ ਤੇ ਜਿਹੜਾ ਮੌਕੇ ਤੇ ਮਿਲਕ ਤਿਆਰ ਆ 8 ਲੀਟਰ ਆ ਤੇ 10 ਤੋਂ ਪਲੱਸ ਹੀ ਵੀਰ ਕਹਿੰਦਾ ਕਿ ਇਹ ਵੀ ਚਵਾਈ ਜਾਊਗੀ ਦੁੱਧ। ਤੇ ਅੱਜ ਹੁਣ ਪੰਜਵੇਂ ਨੰਬਰ ਤੇ।
ਇੱਕ ਮਿੰਟ ਭਾਜੀ, ਇਹ ਨਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਜੇ ਕਿਸੇ ਵੀਰ ਭਰਾ ਨੇ ਉਹ ਜੋੜਾ ਹੀ ਲੈਣਾ ਹੋਵੇ ਤੇ?
ਜੇ ਵੀਰ ਜੀ ਜੋੜਾ ਲੈਣਾ ਹੋਊ ਨਾ, ਆਪਾਂ 1.30 ਦਾ ਜੋੜਾ ਹੀ ਦੇ ਦਾਂਗੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਤੁਸੀਂ ਚੈੱਕ ਕਰ ਸਕਦੇ ਦੋਵੇਂ, ਇੱਕ ਨੀਲੀ ਤੇ ਨਾਲ ਹੀ ਜਿਹੜੇ ਉਹਦੇ ਆਹ ਵਾਲੀ ਆ।
ਹਾਂਜੀ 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 ਹਾਂਜੀ।
ਇੱਕ 30 ਦੀ ਵੀਰ ਕਹਿੰਦਾ ਕਿ ਜੇ ਜੋੜਾ ਕਿਸੇ ਨੇ ਖੜਨਾ ਉਹ ਤੇ ਦੇ ਦਾਂਗੇ।
ਹਾਂਜੀ, ਜੋੜਾ ਹੀ ਦੇ ਦਾਂਗੇ ਆਪਾਂ।
ਤੇ ਉਸ ਤਰ੍ਹਾਂ ਨੀਲੀ ਦਾ ਹੈਗਾ ਜੀ 68,000 ਤੇ ਦੂਜੀ ਦਾ ਹੈਗਾ ਜੀ 67।
ਹਾਂਜੀ, 67,000, ਹਾਂਜੀ।
ਹਾਂਜੀ, ਤੇ ਆਜੋ ਹੁਣ ਪੰਜਵੇਂ ਨੰਬਰ ਤੇ।
ਹਾਂਜੀ।
ਦੱਸਿਓ ਭਾਈ ਇਹਦੇ ਬਾਰੇ।
ਇਹ ਵੀ ਭਾਈ ਦੂਜਾ ਸੂਆ ਇਹ ਝੋਟੀ। ਇਸ ਲਈ ਵੀ ਲੀਟਰ ਵਾਲਾ 10 ਕਿਲੋ ਦੁੱਧ ਆ ਝੋਟੀ ਦੇ।
ਅੱਛਾ ਜੀ। ਬਿਲਕੁਲ ਤਿਆਰ।
ਹਾਂਜੀ। ਦੁੱਧ ਇਹਨੇ 12 ਤੋਂ ਪਲੱਸ ਹੀ ਦਊਗੀ, ਉਧਰੋਂ ਆਈ ਸੀ ਪਿਛਲੇ ਸੂਏ।
ਠੀਕ ਹੈ ਜੀ। ਹਰਿਆਣੇ ਤੋਂ?
ਹਾਂ, ਹਰਿਆਣੇ ਚੋਂ ਆਈ।
ਠੀਕ ਹੈ ਜੀ। ਬਿਲਕੁਲ ਬਾਈ ਜੀ, ਵੀ ਜੈਡ ਬਲੈਕ ਆ, ਸਿੰਗ ਵੇਖੋ ਤੁਸੀਂ, ਐਨ ਬਿਲਕੁਲ ਨਿੱਘਾ ਨਿੱਘਾ ਜਿਹਾ ਸਿੰਗ।
ਮੈਂ ਖੋਲ ਕੇ ਵਿਖਾਉਣਾ ਤੁਹਾਨੂੰ। ਹਾਂਜੀ।
ਇਹ ਵੀ ਤੁਹਾਨੂੰ ਅੱਜ ਖੋਲ ਕੇ ਵਿਖਾਉਂਦੇ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਬਾਕੀ 7, 6:30, 7 ਵਜੇ ਦੀ ਚਵਾਈ ਇਹਨਾਂ ਦੀ, ਕੋਈ ਟਾਈਮ ਨਹੀਂ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ ਤੁਸੀਂ। ਮੌਕੇ ਤੇ ਜਿਹੜਾ ਮਿਲਕ ਤਿਆਰ ਹੈ 10 ਲੀਟਰ ਵੀਰ ਕਹਿੰਦਾ ਕਿ ਤਿਆਰ ਹੈ ਬਿਲਕੁਲ, ਜਿਸ ਤਰ੍ਹਾਂ ਮਰਜ਼ੀ ਕੋਈ ਸਾਡੇ ਕੋਲ ਆ ਗਏ ਦੋ ਡੰਗ ਭਾਵੇਂ ਚਵਾਈ ਕਰਕੇ ਵੇਖੇ। ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਇਹਦਾ। ਬਿਲਕੁਲ ਪਿਓਰ ਮੋਹਰਾ ਦੇ ਨਸਲ ਦੇ ਵਿੱਚ ਆ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਇਹਦੀ। ਹਾਂਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ। ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਇਹਦਾ ਮੁੱਲ ਜੀ 80।
80,000?
ਹਾਂਜੀ, ਤੇ ਲਾਸਟ ਭਾਜੀ ਆਪਾਂ 76,000 ਦੀ ਦੇ ਦਾਂਗੇ।
ਠੀਕ ਆ। ਲਓ ਬਾਈ ਜੀ, 76,000 ਦੀ। ਕਿੰਨਵਾਂ ਸੂਆ ਸੂਈ ਹੈ ਭਲਾ?
ਇਹ ਦੂਜਾ ਸੂਆ ਜੀ ਭਾਜੀ।
ਠੀਕ ਹੈ ਜੀ, ਦੂਜਾ ਸੂਆ ਤੇ 76,000 ਦੀ।
ਹਾਂਜੀ। ਹਾਂਜੀ।
ਤੇ 10 ਲੀਟਰ ਜਿਹੜਾ ਬਿਲਕੁਲ ਤਿਆਰ ਆ ਮੌਕੇ ਤੇ।
ਹਾਂਜੀ, ਮਗਰ ਇਹਦੇ ਕੱਟੀ ਜੇ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਉਸ ਤਰ੍ਹਾਂ?
ਦੁੱਧ ਭਾਈ 12 ਤੋਂ ਪਲੱਸ ਹੀ ਜਾਊਗੀ।
ਠੀਕ ਹੈ ਜੀ।
ਹਾਂਜੀ।
ਬਾਕੀ
ਪਿਛਲੇ ਸੂਏ 12 13 ਕਿਲੋ ਦੁੱਧ ਸੀ ਪਹਿਲਾਂ ਥੱਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅੱਗੋਂ ਵੀਰ ਹੁਣਾਂ ਕੋਲ ਥੋੜੀ ਸਾਂਭ ਐਤਕੀ ਘੱਟ ਹੋਈ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਮਗਰ ਇਹਦੇ ਕੱਟੀ ਜੇ ਤੇ ਉਹਦੇ ਕੱਟਾ ਜੇ।
ਠੀਕ ਹੈ ਜੀ, ਫੀਮੇਲ ਕਾਫ। ਠੀਕ ਹੈ ਜੀ।
ਹਾਂਜੀ, ਆਹ ਉਰਲੀ ਕੱਟੀ ਇਹਦੀ ਜੇ ਖਲੋਤੀ।
ਆਹ ਵਾਲਾ ਬਾਈ ਜੀ ਇਹਦਾ ਜਵਾਕ ਜੇ ਫੀਮੇਲ ਕਾਫ ਤੇ ਆਹ ਵਾਲਾ ਮੇਲ ਕਾਫ ਜੇ।
ਹਾਂਜੀ।
ਆ ਉਹਦਾ ਜੇ ਤਾਜੀ ਸੂਈ ਜਿਹੜੀ।
ਠੀਕ ਹੈ ਜੀ। ਆ ਜਿਹੜੀ 4 ਦਿਨਾਂ ਦੀ ਸੂਈ ਉਹਦਾ ਜੇ?
ਹਾਂਜੀ। ਹਾਂਜੀ।
ਇਹਦੇ ਪਿੱਛੇ ਮੇਲ ਕਾਫ ਆ ਤੇ ਜਿਹੜੀ ਹੁਣ ਆਪਾਂ ਦਿਖਾਈ ਉਹਦੇ ਪਿੱਛੇ ਫੀਮੇਲ ਕਾਫ ਜੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।